ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ, ਇੱਥੇ ਹੈਗਾ ਸਵੇਰ ਦਾ ਟਾਈਮ ਤੇ ਮੈਂ ਬਣਾਉਣ ਲੱਗੀ ਹਾਂ ਰੋਟੀ। ਤੇ ਇੱਥੇ ਨਾ ਫੁਲਕੇ ਬਣਾਏ ਸੀ ਮੈਂ ਸਾਦੇ, ਤੇ ਨਾਲ ਲਾਵਾਂਗੇ ਰੋਟੀਆਂ ਨਾਲ ਆਪਾਂ ਵੇਸਣ। ਠੀਕ ਹੈ, ਜਦੋਂ ਕਿਸੇ ਚੀਜ਼ ਨੂੰ ਨਾ ਮਨ ਕਰੇ ਕਿ ਸਬਜ਼ੀ ਨੂੰ, ਤਾਂ ਬਸ ਤੁਸੀਂ ਇਹ ਤਰੀਕਾ ਅਪਣਾ ਲਓ, ਰੋਟੀਆਂ ਨੂੰ ਵੇਸਣ ਲਾ ਕੇ ਨਾ ਬਹੁਤ ਵਧੀਆ ਰੋਟੀਆਂ ਬਣਦੀਆਂ ਆਪਣੀਆਂ। ਦੋਨਾਂ ਪਾਸੇ ਤੁਸੀਂ ਵੇਸਣ ਲਾ ਲਓ, ਚਾਹੇ ਤੁਹਾਡੀ ਮਰਜ਼ੀ ਇੱਕੋ ਪਾਸੇ ਤੁਸੀਂ ਲਾ ਲਓ। ਤੇ ਇਸ ਤਰੀਕੇ ਨਾਲ ਇੰਨੀ ਰੋਟੀ ਵਧੀਆ ਬਣਦੀ ਹੈ ਨਾ, ਜਦੋਂ ਕਿ ਕਿਸੇ ਵੀ ਸਬਜ਼ੀ ਨੂੰ ਨਾ ਮਨ ਕਰੇ, ਤੁਸੀਂ ਬਸ ਇਹ ਕੰਮ ਕਰ ਲਓ, ਥੋੜ੍ਹਾ ਜਿਹਾ ਵੇਸਣ ਘੋਲ ਕੇ ਰੋਟੀਆਂ ਨੂੰ ਵੇਸਣ ਲਾ ਲਓ, ਇੰਨੀ ਵਧੀਆ ਰੋਟੀਆਂ ਬਣਦੀਆਂ ਇਸ ਤਰੀਕੇ ਨਾਲ। ਚਾਹ ਨਾਲ ਖਾਓ, ਚਾਹੇ ਦਹੀਂ ਨਾਲ ਖਾਓ, ਤੁਹਾਡੀ ਮਰਜ਼ੀ ਆ। ਤੇ ਰੋਟੀ ਬਹੁਤ ਸਵਾਦ ਬਣਦੀ ਹੈ। ਤੁਸੀਂ ਚਾਹੇ ਇਹਦੇ ਵਿੱਚ ਸਬਜ਼ੀਆਂ ਵੀ ਪਾ ਸਕਦੇ ਨੇ ਬਰੀਕ ਬਰੀਕ ਕੱਟ ਕੇ। ਤੇ ਮੈਂ ਤਾਂ ਇਕੱਲਾ ਇੱਥੇ ਪਿਆਜ਼ ਹੀ ਪਾਇਆ ਸੀ। ਬਸ ਇਸ ਤਰੀਕੇ ਨਾਲ ਤੁਸੀਂ ਵੇਸਣ ਲਾ ਲੈਣਾ ਪਹਿਲਾਂ ਇੱਕ ਪਾਸੇ, ਤੇ ਮਾੜਾ ਮਾੜਾ ਦੋਨੋਂ ਪਾਸੇ ਘਿਓ ਲਾ ਦੇਣਾ ਚਾਰ ਚੁਫੇਰੇ। ਤੇ ਇਹਦੇ ਉੱਪਰ ਮੈਂ ਹੁਣ ਲਾਵਾਂਗੀ ਥੋੜ੍ਹਾ ਜਿਹਾ ਵੇਸਣ। ਤੇ ਇਸ ਤਰੀਕੇ ਨਾਲ ਇੰਨੀ ਵਧੀਆ ਰੋਟੀ ਬਣਦੀ ਹੈ, ਕ੍ਰਿਸਪੀ ਕ੍ਰਿਸਪੀ ਜੀ। ਗੈਸ ਸਿਮ ਤੇ ਕਰਕੇ ਨਾ ਤੇ ਤੁਸੀਂ ਪਕਾਓ ਨਾ ਰੋਟੀ ਇਸ ਤਰੀਕੇ ਨਾਲ, ਤੇ ਇੰਨੀ ਵਧੀਆ ਰੋਟੀ ਬਣਦੀ ਹੈ ਨਾ। ਗਰਮੀ ਕਰਕੇ ਨਾ ਕਿਸੇ ਟਾਈਮ ਕਿਸੇ ਸਬਜ਼ੀ ਨੂੰ ਨਹੀਂ ਵੀ ਮਨ ਕਰਦਾ ਹੈਗਾ ਖਾਣ ਨੂੰ। ਬਸ ਇਸ ਤਰ੍ਹਾਂ ਥੋੜ੍ਹਾ ਜਿਹਾ ਵੇਸਣ ਘੋਲ ਕੇ ਤੁਸੀਂ ਰੋਟੀਆਂ ਨੂੰ ਵੇਸਣ ਲਾ ਲਓ। ਚਾਹੇ ਰਾਤ ਦੇ ਫੁਲਕੇ ਵੀ ਕਿਸੇ ਟਾਈਮ ਪਏ ਹੁੰਦੇ, ਨਹੀਂ ਮਨ ਕਰਦਾ ਖਾਣ ਨੂੰ ਪਏ ਫੁਲਕੇ, ਤੁਸੀਂ ਉਹਨਾਂ ਨੂੰ ਇਸ ਤਰੀਕੇ ਨਾਲ ਵੇਸਣ ਲਾ ਸਕਦੇ ਹੋ। ਪਰ ਮੈਂ ਤੇ ਤਾਜ਼ੇ ਫੁਲਕੇ ਬਣਾਏ ਸੀ ਤੇ ਮੈਂ ਤਾਂ ਵੇਸਣ ਲਾਇਆ ਸੀ ਫੁਲਕਿਆਂ ਨੂੰ। ਲਓ ਜੀ, ਇਸ ਤਰ੍ਹਾਂ ਹੀ ਥੋੜ੍ਹਾ ਥੋੜ੍ਹਾ ਘਿਓ ਲਾ ਲਾਂਗੇ। ਲਓ ਜੀ, ਇੱਥੇ ਵੇਸਣ ਨਾਲ ਨਾਲ ਲਾ ਕੇ ਤੇ ਮੈਂ ਸਾਰਿਆਂ ਨੂੰ ਰੋਟੀ ਦੇ ਦਾਂਗੀ, ਤੇ ਤੁਸੀਂ ਜ਼ਰੂਰ ਕਰਕੇ ਵੇਖਿਓ, ਠੀਕ ਹੈ। ਲਓ ਜੀ, ਇੱਥੇ ਮੈਂ ਲੈਣ ਗਈ ਹਾਂ ਦਵਾਈ ਬੇਟੇ ਦੀ, ਜਿਹੜੀ ਕਿ ਅੱਜ ਕੱਲ੍ਹ ਆਮ ਪਾਰਟੀ ਵਾਲਿਆਂ ਨੇ ਖੋਲ੍ਹੀ ਨੀ ਕਲੀਨਿਕ, ਜਿੱਥੇ ਮਤਲਬ ਫ੍ਰੀ ਦਵਾਈਆਂ ਦਿੰਦੇ ਨੇ ਤੇ ਫ੍ਰੀ ਸਾਰੇ ਟੈਸਟ ਹੁੰਦੇ ਨੇ। ਤੇ ਉੱਥੇ ਗਈ ਹਾਂ ਮੈਂ ਦਵਾਈ ਲੈਣ, ਠੀਕ ਹੈ। ਤੇ ਇੱਥੇ ਅੱਜ ਕੱਲ੍ਹ ਥਾਂ ਥਾਂ ਤੇ ਉਹ ਕਲੀਨਿਕ ਮਤਲਬ ਖੁੱਲ੍ਹੀਆਂ ਨੇ ਤੇ ਸਾਰੇ ਟੈਸਟ ਫ੍ਰੀ ਕਰਦੇ ਨੇ ਤੇ ਦਵਾਈਆਂ ਵੀ ਫ੍ਰੀ ਦਿੰਦੇ ਨੇ ਅੰਦਰੋਂ। ਕੋਈ ਦਵਾਈ ਹੋਈ ਜਿਹੜੀ ਅੰਦਰੋਂ ਨਹੀਂ ਮਿਲਦੀ, ਫਿਰ ਉਹ ਲਿਖ ਦਿੰਦੇ ਨੇ ਤੇ ਫਿਰ ਉਹ ਬਾਹਰੋਂ ਮਤਲਬ ਲੈਣੀ ਪੈਂਦੀ ਹੈ, ਠੀਕ ਹੈ। ਲਓ ਜੀ, ਇੱਥੇ ਟਾਈਮ ਹੋ ਗਿਆ ਸੀ 11:30 ਵਜੇ ਦਾ, ਕਿਉਂਕਿ ਮੈਂ ਨਾ ਚੱਲ ਗਈ ਹਾਂ ਗੁਰਦੁਆਰੇ ਤੇ ਉੱਥੇ ਅੱਜ ਮੈਂ ਲੈ ਗਈ ਹਾਂ ਪ੍ਰਸ਼ਾਦ ਭਗੂੜ ਬਣਾ ਕੇ।
ਤੇ ਗੁਰਦੁਆਰੇ ਨਾ ਅੱਜ ਮਤਲਬ ਗੁਰੂ ਅਰਜਨ ਦੇਵ ਜੀ ਦਾ ਉਹਨਾਂ ਨੇ ਸ਼ਹੀਦੀ ਦਿਨ ਮਨਾਇਆ ਸੀ। ਬੀਬੀਆਂ ਫਿਰ ਕਰਦੀਆਂ ਉੱਥੇ ਪਾਠ, ਤੇ ਉਹਨਾਂ ਨੇ ਅੱਜ ਨਾ ਸਵੇਰ ਦੇ ਟਾਈਮ ਮਨਾਇਆ ਸੀ। ਤੇ ਮੈਂ ਗਈ ਹਾਂ 9:30 ਵਜੇ ਤੇ ਟਾਈਮ ਤੇ 11:30 ਵਜੇ ਮੈਂ ਘਰ ਆਈ ਹਾਂ। ਤੇ ਸਫਾਈਆਂ ਮੈਂ ਕਰਕੇ ਗਈ ਹਾਂ ਤੇ ਬਸ ਰਸੋਈ ਦਾ ਕੰਮ ਰਹਿ ਗਿਆ ਸੀ, ਉਹ ਹੁਣ ਮੈਂ ਆ ਕੇ ਕਰਾਂਗੀ, ਕਰਨ ਲੱਗ ਪਈ ਹਾਂ। ਤੇ ਇੱਥੇ ਨਾ ਭਾਂਡੇ ਸਾਫ਼ ਮੈਂ ਕਰ ਲਏ ਸੀ ਤੇ ਗੈਸ ਰਹਿ ਗਈ ਸਾਫ਼ ਕਰਨੀ ਵੀ, ਸਲੈਬ ਸਾਫ਼ ਕਰਨੀ ਸੀ। ਤੇ ਗੈਸ ਮੈਂ ਸਾਫ਼ ਕਰ ਲਾਂ ਚੰਗੀ ਤਰ੍ਹਾਂ ਹੁਣ। ਤੇ ਕਿੱਲੋ ਚਨਿਆਂ ਦੇ ਮੈਂ ਭਗੂਰ ਬਣਾ ਕੇ ਮਤਲਬ ਪ੍ਰਸ਼ਾਦ ਖੜਿਆ ਸੀ। ਤੇ ਸਾਰੀਆਂ ਬੀਬੀਆਂ ਮਤਲਬ ਪ੍ਰਸ਼ਾਦ ਲੈ ਕੇ ਆਈਆਂ ਸੀ ਘਰੋਂ ਬਣਾ ਕੇ ਹੀ। ਠੀਕ ਹੈ। ਤੇ ਇੱਥੇ ਧੁੱਪ ਕਾਫੀ ਵਿਹੜੇ ਵਿੱਚ ਆ ਗਈ ਸੀ ਤੇ ਸੇਕ ਕਾਫੀ ਹੋਇਆ ਸੀ ਵਿਹੜੇ 'ਚ। ਤੇ ਰਾਤ ਨਾ ਇੱਥੇ ਮੀਂਹ ਪਿਆ ਸੀ ਕਾਫੀ, ਮਤਲਬ ਹਨੇਰੀ ਬੱਦਲ ਕਾਫੀ ਹੋਇਆ ਸੀ। ਤੇ ਇਸ ਕਰਕੇ ਥੋੜ੍ਹਾ ਨਾ ਮੌਸਮ ਠੰਡਾ ਜਿਹਾ ਹੋਇਆ ਹੈ ਤੇ ਧੁੱਪ ਵਿਹੜੇ ਵਿੱਚ ਕਾਫੀ ਆ ਜਾਂਦੀ ਹੈ, ਉਹਦੇ ਕਰਕੇ ਨਾ ਸੇਕ ਹੋ ਜਾਂਦਾ ਫਿਰ। ਲਓ ਜੀ, ਇੱਥੇ ਫਟਾਫਟ ਮੈਂ ਕਰ ਲੈਣੀ ਗੈਸ ਸਾਫ਼ ਹੁਣ, ਤੇ ਨਾਲ ਹੀ ਆਪਾਂ ਸਲੈਬ ਚੰਗੀ ਤਰ੍ਹਾਂ ਸਾਫ਼ ਕਰ ਦਾਂਗੇ। ਲਓ ਜੀ, ਗੈਸ ਮੈਂ ਕਰ ਲਈ ਸਾਫ਼ ਤੇ ਆਪਣੀ ਸਲੈਬ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਲਈ, ਟਾਈਲਾਂ ਵੀ ਸਾਫ਼ ਕਰ ਲਈਆਂ ਵਾ ਤੇ ਸ਼ੰਖ ਰਹਿ ਗਿਆ ਬਸ ਆਪਣਾ। ਸਵੇਰ ਦਾ ਟਾਈਮ ਨਾ ਚੰਗੀ ਤਰ੍ਹਾਂ ਕਲੀਨ ਹੋ ਜਾਏ ਨਾ ਰਸੋਈ ਸਾਫ਼, ਤੇ ਫਿਰ ਇਹ ਵੀ ਰਸੋਈ 'ਚ ਸਾਫ਼ ਸੋਹਣੀ ਲੱਗਦੀ ਹੈ, ਕਿਉਂਕਿ ਸਾਰੇ ਦਿਨ 'ਚ ਇੱਕੋ ਵਾਰ ਚੰਗੀ ਤਰ੍ਹਾਂ ਰਸੋਈ ਸਾਫ਼ ਕਰਨੀ ਹੁੰਦੀ ਹੈ। ਇਸ ਟਾਈਮ ਇਹ ਚੰਗੀ ਤਰ੍ਹਾਂ ਰਸੋਈ ਆਪਣੀ ਸਾਫ਼ ਹੋ ਜਾਏ ਨਾ, ਸਾਰਾ ਦਿਨ ਨਿਕਲ ਜਾਂਦਾ ਵਧੀਆ। ਲਓ ਜੀ, ਇੱਥੇ ਸ਼ੰਖ ਵੀ ਆਪਾਂ ਕਰ ਲੈਣੇ ਸਾਫ਼ ਚੰਗੀ ਤਰ੍ਹਾਂ ਮਾਂਜ ਕੇ। ਬੱਚੇ ਅੱਜ ਕੱਲ੍ਹ ਘਰ ਹੁੰਦੇ ਨੇ, ਬੱਚੇ ਫਿਰ ਉਸੇ ਟਾਈਮ ਪਾਣੀ ਪੀਣ ਲੱਗ ਜਾਂਦੇ ਨੇ, ਪਾਣੀ ਵਿੱਚ ਡੋਲ੍ਹਦੇ ਨੇ, ਫਿਰ ਵਿੱਚ ਉਸੇ ਤਰ੍ਹਾਂ ਹੀ ਨਿਸ਼ਾਨ ਪੈ ਜਾਂਦੇ ਆ। ਲਓ ਜੀ, ਇੱਥੇ ਟਾਈਮ ਹੋ ਗਿਆ ਸੀ 12:30 ਵਜੇ ਤੇ ਮੈਨੂੰ ਕੰਮ ਕਰਦਿਆਂ 12:30 ਹੋ ਗਏ ਸੀ। ਤੇ ਇੱਥੇ ਮੈਂ ਰੱਖ ਲਈ ਚਾਹ, ਠੀਕ ਹੈ। ਤੇ ਚਾਹ ਮੈਂ ਦੋ ਕੱਪ ਬਸ ਬਣਾਏ ਆ। ਤੇ ਇਹ ਹੈਗਾ ਭਗੂਰ ਜਿਹੜਾ ਮੈਂ ਬਣਾ ਕੇ ਖੜਿਆ ਸੀ ਕਾਲੇ ਚਨਿਆਂ ਦਾ। ਤੇ ਇੰਨਾ ਕੁ ਪ੍ਰਸ਼ਾਦ ਫਿਰ ਮੈਂ ਲੈ ਆਂਦਾ ਸੀ, ਬਾਕੀ ਆਪਾਂ ਸਾਰੇ ਗੁਰਦੁਆਰੇ ਵਰਤਾ ਆਏ ਹਾਂ, ਠੀਕ ਆ। ਤੇ ਇੱਥੇ ਮੈਂ ਬਣਾ ਲਾਂਗੀ ਚਾਹ ਹੁਣ। ਤੇ ਰਸੋਈ ਆਪਣੀ ਸਾਰੀ ਸਾਫ਼ ਹੋ ਗਈ ਆ। ਤੇ ਤੁਹਾਨੂੰ ਪਤਾ ਫੇਰ ਨਾਲ ਹੀ ਰੋਟੀ ਦਾ ਟਾਈਮ ਹੋਇਆ ਵਾ। ਤੇ ਅੱਜ ਕੱਲ੍ਹ ਬੱਚੇ ਘਰ ਨੇ, ਬੱਚੇ ਵੀ ਤੁਹਾਨੂੰ ਪਤਾ ਕੁਛ ਨਾ ਕੁਛ ਫਿਰ ਮੰਗਦੇ ਰਹਿੰਦੇ ਨੇ। ਤੇ ਹੁਣ ਮਹੀਨਾ ਡੇਢ ਤੁਹਾਨੂੰ ਪਤਾ ਛੁੱਟੀਆਂ ਪਈਆਂ, ਬੱਚਿਆਂ ਨੂੰ ਬਹੁਤ ਮੁਸ਼ਕਲ ਹੋ ਜਾਂਦੀ ਘਰ। ਘਰ ਬੱਚੇ ਨਾ ਫਿਰ ਫੋਨ ਨਹੀਂ ਛੱਡਦੇ ਹੈਗੇ। ਮੈਨੂੰ ਤਾਂ ਲੱਗਦਾ ਸਾਰੀ ਮਾਵਾਂ ਵਿਚਾਰੀਆਂ ਬੱਚਿਆਂ ਤੋਂ ਤੰਗ ਹੋਣੀਆਂ ਫੋਨਾਂ ਤੋਂ, ਤੇ ਖਾਸ ਕਰਕੇ ਬੱਚੇ ਘਰ ਫੋਨ ਨਹੀਂ ਛੱਡਦੇ ਹੈਗੇ। ਤੇ ਲਓ ਜੀ, ਇੱਥੇ ਮੈਂ ਤੇ ਮੰਮੀ ਲੱਗ ਪਏ ਤੇ ਚਾਹ ਪੀਣ। ਤੇ ਟਾਈਮ ਵੇਲੇ ਸਾਰਾ ਦਿਨ ਮਤਲਬ ਇਸ ਤਰ੍ਹਾਂ ਹੀ ਕੰਮ ਕਾਰ 'ਚ ਨਿਕਲ ਜਾਂਦਾ ਵਾ। ਚਾਹ ਮੈਂ ਕਿਹਾ 10 ਮਿੰਟ ਪੀ ਕੇ ਤੇ ਫਿਰ ਮੈਂ ਕੱਟਾਂਗੀ ਸੂਟ।
ਸਾਰਾ ਦਿਨ ਬਸ ਟਾਈਮ ਹੀ ਨਹੀਂ ਲੱਗਦਾ ਇੱਦਾਂ ਬਹਿਣ ਦਾ। ਇਹੀ 5 ਮਿੰਟ ਹੁੰਦੇ, 4 ਮਿੰਟ, ਜਦੋਂ ਅਸੀਂ ਰੋਟੀ ਖਾਣੀ ਹੁੰਦੀ ਜਾਂ ਆਪਾਂ ਚਾਹ ਪੀਣੀ ਹੁੰਦੀ ਹੈ। ਵੈਸੇ ਤਾਂ ਚਲੋ ਟਾਈਮ ਹੁੰਦਾ ਹੀ ਨਹੀਂ ਕਿਸੇ ਕੋਲ ਬਹਿਣ ਦਾ, ਸਾਰੇ ਆਪਣੇ ਆਪਣੇ ਕੰਮਾਂ 'ਚ ਬਿਜ਼ੀ ਰਹਿੰਦੇ ਨੇ। ਤੇ ਇੱਥੇ ਬੱਚੇ ਵੀ ਘਰ, ਬੱਚੇ ਤੁਹਾਨੂੰ ਪਤਾ ਹੁਣ ਛੁੱਟੀਆਂ ਤਾਂ ਹੋ ਗਈਆਂ, ਬੱਚੇ ਹੁਣ ਕਦੇ ਫੋਨ ਵੇਖ ਲਿਆ, ਕਦੇ ਟੀਵੀ ਵੇਖ ਲਿਆ, ਸਾਰਾ ਦਿਨ ਇੱਦਾਂ ਹੀ ਨਿਕਲ ਜਾਂਦਾ। ਉਹ ਵਿਚਾਰੇ ਘਰ ਬੋਰ ਹੁੰਦੇ ਰਹਿੰਦੇ। ਸਕੂਲ ਦੇ ਬੱਚਿਆਂ ਦਾ ਟਾਈਮ ਪਾਸ ਹੋ ਜਾਂਦਾ ਵਧੀਆ। ਲਓ ਜੀ, ਚਾਹ ਪੀ ਕੇ ਤੇ ਫਿਰ ਮੈਂ ਕੱਟ ਕੇ ਸੂਟ, ਫਿਰ ਆਪਾਂ ਹੋਵਾਂਗੇ ਰੋਟੀ ਵੱਲ, ਠੀਕ ਹੈ। ਚਾਹ ਨਾ 12 ਵਜੇ ਤੁਹਾਨੂੰ ਪਤਾ ਫਿਰ ਜੇ ਚਾਹ ਜ਼ਰੂਰ ਪੀਣੀ ਪੈਂਦੀ ਹੈ, ਸਾਰਾ ਦਿਨ ਦੀ ਥਕਾਵਟ ਹੋ ਜਾਂਦੀ। ਜਿਉਂ ਉੱਠੀ ਦਾ ਸਵੇਰ ਦੇ ਟਾਈਮ, ਤੁਹਾਨੂੰ ਪਤਾ ਫਿਰ ਕੰਮ ਸ਼ੁਰੂ ਹੋ ਜਾਂਦੇ ਨੇ ਤੇ ਕੰਮ ਕਰਦੇ ਕਰਦੇ ਨਾ ਥਕਾਵਟ ਹੋ ਜਾਂਦੀ ਫਿਰ। ਤੇ ਇਸ ਟਾਈਮ ਹੁੰਦਾ ਚਲੋ ਚਾਹ ਇੱਕ ਕੱਪ ਪਹਿਲਾਂ ਪੀ ਲਈਏ ਤੇ ਫਿਰ ਬਾਅਦ 'ਚ ਆਪਾਂ ਕੰਮ ਕਰਨੇ ਬਾਕੀ ਦੇ। ਤੇ ਕਈ ਲੋਕ ਨਹੀਂ ਵੀ ਪੀਂਦੇ ਹੈਗੇ ਚਾਹ। ਮੈਨੂੰ ਤਾਂ ਪਤਾ ਨਹੀਂ ਕਿਸ ਤਰ੍ਹਾਂ ਉਹ ਚਾਹ ਤੋਂ ਬਗੈਰ ਵੈਸੇ ਰਹਿ ਲੈਂਦੇ, ਸਾਡੇ ਕੋਲ ਤਾਂ ਚਾਹ ਤੋਂ ਬਗੈਰ ਰਹਿ ਨਹੀਂ ਜਾਂਦਾ। ਅਸੀਂ ਤਾਂ ਜ਼ਰੂਰ ਸਵੇਰੇ, ਦੁਪਹਿਰੇ, ਸ਼ਾਮ ਨੂੰ ਤਿੰਨ ਟਾਈਮ ਤਾਂ ਪੱਕੀ ਚਾਹ ਪੀਣੀ ਪੀਣੀ ਆ। ਲਓ ਜੀ, ਇੱਥੇ ਮੈਂ ਕੱਟ ਲਾਂਗੀ ਸੂਟ ਹੁਣ ਫਟਾਫਟ, ਤੇ ਕਿਉਂਕਿ ਸੂਟ ਫਿਰ ਮੈਂ ਸੀਣਾ ਵੀ ਆ, ਤੇ ਪਹਿਲਾਂ ਮੈਂ ਕੱਟ ਲੈਂਦੀ ਆ। ਇੱਥੇ ਮੈਂ ਲਾ ਲਏ ਕਮੀਜ਼ ਦੇ ਪੀਸ ਪਹਿਲਾਂ, ਤੇ ਇਹ ਹੈਗੇ ਆਲ ਓਵਰ ਸੂਟ। ਲਓ ਜੀ, ਹੁਣ ਮੈਂ ਨਾਲ ਇਹਨਾਂ ਜਿਹੜਾ ਪੀਸ ਲਾਏ ਨੇ, ਉਹ ਆਪਾਂ ਲਾ ਲਾਂਗੇ ਪੌਂਚੇ, ਪੌਂਚਿਆਂ ਦਾ ਕੱਪੜਾ। ਤੇ ਉਹ ਸਲਵਾਰ ਨਾ ਬਹੁਤ ਖੁੱਲ੍ਹੀ ਨਹੀਂ ਪਾਉਂਦੇ ਹੈਗੇ, ਇਸ ਕਰਕੇ ਉਹਦਾ ਪੌਂਚਾ ਥੋੜ੍ਹਾ ਘੱਟ ਹੀ ਰੱਖਣਾ ਸੀ। ਲਓ ਜੀ, ਫਟਾਫਟ ਆਪਾਂ ਕੱਟ ਲਿਆ ਸੂਟ, ਤੇ ਸੂਟ ਕੱਟ ਕੇ ਹੁਣ ਮੈਂ ਲੱਗੀ ਰੱਖਣ ਮਸ਼ੀਨ। ਤੇ ਟਾਈਮ ਇੱਥੇ 1:30 ਵੱਜ ਗਿਆ ਸੀ ਮੈਨੂੰ ਇਹ ਕੰਮ ਕਰਦਿਆਂ। ਤੇ ਇੱਥੇ ਸ਼ਾਮ ਦਾ ਟਾਈਮ 5 ਵੱਜ ਗਏ ਨੇ ਤੇ ਮੈਂ ਲਾ ਲਈ ਸੀ ਮਸ਼ੀਨ ਤੇ ਕੱਪੜੇ ਆਪਾਂ ਧੋ ਲਏ ਆ, ਠੀਕ ਹੈ। ਜੇ ਵੀਡੀਓ ਵਧੀਆ ਲੱਗੀ ਹੈ, ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਹੈ ਜੀ। ਕੱਪੜੇ ਆਪਾਂ ਧੋ ਲਏ, ਹਵਾ ਇੰਨੀ ਵਧੀਆ ਚੱਲਦੀ ਪਈ ਨਾ ਉੱਪਰ ਤੇ ਧੁੱਪ ਵੀ ਕਾਫੀ ਸੀ। ਤੇ ਫਿਰ ਨਾ ਅੱਜ ਮੀਂਹ ਆ ਕਹਿੰਦੇ ਲਿਖਿਆ ਸੀ ਵੈਸੇ, ਮੈਂ ਕਿਹਾ ਚਲੋ ਫਟਾਫਟ ਆਪਾਂ ਕੱਪੜੇ ਧੋ ਲੈਂਦੇ ਹਾਂ। ਤੇ ਵੈਸੇ ਵੀ ਕਹਿਣ ਡੇ ਲਾਈਟ ਬੰਦ ਹੋਣੀ ਆ ਅੱਜ ਫੇਰ ਅੱਧਾ ਘੰਟਾ, ਪੌਣਾ ਘੰਟਾ। ਤੇ ਮੈਂ ਕਿਹਾ ਚਲੋ ਕੱਪੜਿਆਂ ਦਾ ਕੰਮ ਆਪਾਂ ਪਹਿਲਾਂ ਨਿਬੇੜ ਲੈਂਦੇ ਹਾਂ, ਲਾਈਟ ਬੰਦ ਨਾ ਹੋ ਜਾਏ ਆਪਣੀ, ਠੀਕ ਹੈ। ਲਓ ਜੀ, ਮਿਲਦੇ ਹਾਂ ਅਗਲੀ ਵੀਡੀਓ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਮਿਲਦੇ ਹਾਂ ਅਗਲੀ ਵੀਡੀਓ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ, ਬਾਏ।